bikram majithia ਖਿਲਾਫ ਕੀਤੀ FIR ਆਈ ਸਾਹਮਣੇ। vigilence ਨੇ ਸਵੇਰ ਚਾਰ ਵੱਜ ਕੇ ਚਾਲੀ ਮਿੰਟ ਤੇ ਕੀਤੀ FIR. ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਤਹਿਤ ਹੋਈ ਕਾਰਵਾਈ। ਬਿਕਰਮ ਸਿੰਘ ਮਜੀਠੀਆ ਖਿਲਾਫ vigilence ਵੱਲੋਂ ਕਾਰਵਾਈ ਕੀਤੀ ਗਈ ਤਾਂ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਤੋਂ ਪਹਿਲਾਂ ਮਜੀਠੀਆ ਖਿਲਾਫ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ FIR ਦਰਜ ਕੀਤੀ ਗਈ ਤੇ ਉਸ ਤੋਂ ਬਾਅਦ ਮਜੀਠੀਆ ਦੇ ਚੰਡੀਗੜ੍ਹ ਤੇ amritsar ਦੇ ਟਿਕਾਣਿਆਂ ਤੇ ਰੇਡ ਮਾਰੀ ਗਈ। ਮਜੀਠੀਆ ਆਪਣੇ ਪਰਿਵਾਰ ਨਾਲ amritsar ਵਾਲੀ ਰਿਹਾਇਸ਼ ਤੇ ਮੌਜੂਦ ਸੀ ਤਾਂ ਉੱਥੋਂ ਗ੍ਰਿਫਤਾਰ ਕਰਕੇ ਮਜੀਠੀਆ ਨੂੰ ਗੱਡੀ ਵਿੱਚ ਬਿਠਾ ਲਿਆ ਗਿਆ ਤੇ ਉਸ ਤੋਂ ਬਾਅਦ FIR ਦੀ ਕਾਪੀ ਵੀ ਹੁਣ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਮਜੀਠੀਆ ਤੇ ਕਿਹੜੀ ਧਾਰਾ ਤਹਿਤ ਕਿਹੜੀ ਕਾਰਵਾਈ ਕੀਤੀ ਗਈ ਹੈ ਜਾਂ ਮਜੀਠੀਆ ਨੇ ਕਦੋਂ ਕਿਹੜੀ ਕੰਪਨੀ ਖੜੀ ਕੀਤੀ ਹੈ ਉਸ ਬਾਰੇ ਜ਼ਿਕਰ ਕੀਤਾ ਗਿਆ। ਸਾਲ ਦੋ ਹਜ਼ਾਰ ਨੌਂ ਤੇ ਦੋ ਹਜ਼ਾਰ ਦਸ ਦਰਮਿਆਨ ਖੜੀਆਂ ਕੀਤੀਆਂ ਕੰਪਨੀਆਂ। FIR ਕਹਿੰਦੀ ਹੈ ਕਿ ਜਦੋਂ bikram majithia ਅਕਾਲੀ ਭਾਜਪਾ ਸਰਕਾਰ ਦੌਰਾਨ ਮੰਤਰੀ ਬਣੇ ਤਾਂ ਸਾਲ ਦੋ ਹਜ਼ਾਰ ਨੌਂ ਤੇ ਦਸ ਦੌਰਾਨ ਉਹਨਾਂ ਵੱਲੋਂ ਕਈ ਕੰਪਨੀਆਂ ਖੜੀਆਂ ਕੀਤੀਆਂ ਗਈਆਂ। FIR ਮੁਤਾਬਿਕ bikram majithia ਦੀ ਆਮਦਨ ਤੋਂ ਵੱਧ ਜਾਇਦਾਦ ਵਿੱਚ ਵਾਧਾ ਹੋਇਆ ਹੈ ਤੇ ਉਹਨਾਂ ਵੱਲੋਂ ਖੜੀਆਂ ਕੀਤੀਆਂ ਗਈਆਂ ਕੰਪਨੀਆਂ ਮਹਿਜ਼ ਇੱਕ ਸਾਲ ਦੌਰਾਨ ਖੜੀਆਂ ਹੋਈਆਂ ਨੇ। ਤੇ FIR ਇਹ ਵੀ ਕਹਿੰਦੀ ਹੈ ਕਿ ਮਜੀਠੀਆ ਜੋੜੇ ਨੇ ਜੋ ਜਾਇਦਾਦ ਬਣਾਈ ਹੈ ਉਸ ਬਾਰੇ ਆਮਦਨ ਦਾ ਬਿਊਰਾ ਦਿੰਦੇ ਦਸਤਾਵੇਜ਼ ਮੁਹੱਈਆ ਨਹੀਂ ਕਰਵਾਏ ਗਏ। FIR ਵਿੱਚ ਸ਼ੱਕੀ ਵਿੱਤੀ ਲੈਣ ਦੇਣ ਦਾ ਵੀ ਜ਼ਿਕਰ। FIR ਦੇ ਵਿੱਚ ਸ਼ੱਕੀ ਵਿੱਤੀ ਲੈਣ ਦੇਣ ਦਾ ਜ਼ਿਕਰ ਕੀਤਾ ਗਿਆ ਤੇ ਦਰਜ ਕੀਤਾ ਗਿਆ ਹੈ ਕਿ ਮਜੀਠੀਆ ਦੀ ਕੰਪਨੀ ਸਰਾਇਆ ਨੇ ਅਚਾਨਕ ਦੌਲਤ ਹਾਸਲ ਕੀਤੀ ਹੈ ਤੇ ਬੈਂਕ ਖਾਤਿਆਂ ਦੇ ਵਿੱਚ ਤਕਰੀਬਨ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਨਕਦੀ ਜਮ੍ਹਾਂ ਕਰਵਾਈ ਤੇ ਵਿਦੇਸ਼ੀ ਸੰਸਥਾਵਾਂ ਰਾਹੀਂ ਵੀ ਤਕਰੀਬਨ ਇੱਕ ਸੌ ਇਕਤਾਲੀ ਕਰੋੜ ਰੁਪਏ ਦੀ ਰਕਮ ਜਮ੍ਹਾਂ ਕਰਵਾਈ ਹੈ ਤੇ ਇਹਨਾਂ ਰਕਮਾਂ ਬਾਰੇ ਕੋਈ ਸਪਸ਼ਟੀਕਰਨ ਜਾਂ ਜਾਇਜ਼ ਸਰੋਤ ਨਹੀਂ ਦੱਸਿਆ ਗਿਆ। ਤੇ FIR ਕਹਿੰਦੀ ਹੈ ਕਿ ਜਾਂਚ ਤੋਂ ਇਹ ਖੁਲਾਸਾ ਹੋਇਆ ਹੈ ਕਿ ਲਗਭਗ ਦੋ ਸੌ ਛੱਤੀ ਕਰੋੜ ਰੁਪਏ ਦੀ ਰਕਮ ਜੋ ਸਰਾਇਆ ਦੇ ਖਾਤੇ ਵਿੱਚ ਜਮ੍ਹਾਂ ਕੀਤੀ ਗਈ ਉਸ ਬਾਰੇ ਬਿਕਰਮ ਸਿੰਘ ਮਜੀਠੀਆ ਦੁਆਰਾ ਦਾਇਰ ਵਿੱਤੀ ਸਟੇਟਮੈਂਟਾਂ ਦੇ ਵਿੱਚ ਕੋਈ ਖੁਲਾਸਾ ਨਹੀਂ ਕੀਤਾ ਗਿਆ। ਇਹ ਵੀ ਦਰਜ ਕੀਤਾ ਗਿਆ ਕਿ ਹੁਣ ਤੱਕ ਕੀਤੀ ਗਈ ਜਾਂਚ ਤੋਂ ਇਹ ਪਤਾ ਲੱਗਿਆ ਹੈ ਕਿ ਤਕਰੀਬਨ ਪੰਜ ਸੌ ਚਾਲੀ ਕਰੋੜ ਰੁਪਏ ਗੈਰ ਕਾਨੂੰਨੀ ਤਰੀਕਿਆਂ ਨਾਲ ਬਣਾਏ ਗਏ ਨੇ, ਜੋ ਕਿ ਸਾਬਕਾ ਵਿਧਾਇਕ ਹੋਣ ਦੇ ਨਾਤੇ ਤੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਅਹੁਦਾ ਸੰਭਾਲਣ ਵਾਲੇ ਇੱਕ ਜਨਤਕ ਸੇਵਕ ਵਜੋਂ ਆਪਣਾ ਪ੍ਰਭਾਵ ਵਰਤ ਕੇ ਬਣਾਏ ਗਏ ਸੀ। ਮਜੀਠੀਆ ਨੇ ਕੀਤੀ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਉਲੰਘਣਾ। FIR ਦੇ ਵਿੱਚ ਦਰਜ ਕੀਤਾ ਗਿਆ ਹੈ ਕਿ ਮਜੀਠੀਆ ਖਿਲਾਫ ਜੋ ਸਬੂਤ ਮਿਲੇ ਨੇ ਉਹਨਾਂ ਤੋਂ ਇਹ ਸਾਬਤ ਹੁੰਦਾ ਹੈ ਕਿ ਮਜੀਠੀਆ ਨੇ ਭ੍ਰਿਸ਼ਟਾਚਾਰ ਰੋਕੂ ਐਕਟ ਉੱਨੀ ਸੌ ਅਠਾਸੀ ਦੀ ਉਲੰਘਣਾ ਕੀਤੀ ਹੈ ਤੇ ਉਹਨਾਂ ਖਿਲਾਫ ਤੇਰਾਂ ਇੱਕ ਬੀ ਤੇ ਦੋ ਪੀਸੀ ਅਮੈਂਡਮੈਂਟ ਐਕਟ ਦੋ ਹਜ਼ਾਰ ਅਠਾਰਾਂ ਅਧੀਨ ਮਾਮਲਾ ਦਰਜ ਕੀਤਾ ਗਿਆ ਹੈ। ਤੇ FIR ਦੀ ਜੇ ਮੰਨੀਏ ਤਾਂ ਤਫਤੀਸ਼ ਦੌਰਾਨ ਜੇ ਕਿਸੇ ਹੋਰ ਦੀ ਸ਼ਮੂਲੀਅਤ ਵੀ ਪਾਈ ਜਾਂਦੀ ਹੈ ਤਾਂ ਉਸ ਬਾਰੇ ਵਿਚਾਰ ਕੀਤਾ ਜਾਏਗਾ। ਫਿਲਹਾਲ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਹਨਾਂ ਤੋਂ ਹੋਰ ਵੀ ਪੁੱਛਗਿੱਛ vigilence ਵੱਲੋਂ ਕੀਤੀ ਜਾਏਗੀ ਤੇ ਤਫਤੀਸ਼ ਮਾਮਲੇ ਦੀ ਅਜੇ ਜਾਰੀ ਹੈ ਤੇ ਵੇਖਣਾ ਹੋਵੇਗਾ ਕਿ ਤਫਤੀਸ਼ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.